ਰੋਡਵੇਜ਼ ਮੁਰਦਾਬਾਦ, ਪੰਜਾਬ ਰੋਡਵੇਜ਼ ਮੁਰਦਾਬਾਦ, ਰੋਡਵੇਜ਼ ਹਾਏ ਹਾਏ, ਰੋਡਵੇਜ਼ ਹਾਏ ਹਾਏ, ਮੁਰਦਾਬਾਦ ਮੁਰਦਾਬਾਦ, ਪੰਜਾਬ ਰੋਡਵੇਜ਼, ਪੰਜਾਬ ਰੋਡਵੇਜ਼ ਮੁਰਦਾਬਾਦ, ਜੀਐਮ Hoshiarpur ਮੁਰਦਾਬਾਦ, ਪੀਟੀਆਈ ਪੰਜਾਬ ਰੋਡਵੇਜ਼ Hoshiarpur ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ, ਪੰਜਾਬ ਰੋਡਵੇਜ਼ ਮੁਰਦਾਬਾਦ। ਮਿੰਨੀ ਬੱਸਾਂ ਨਾਲ ਧੱਕੇਸ਼ਾਹੀ ਨਹੀਂ ਚੱਲੇਗੀ, ਨਹੀਂ ਚੱਲੇਗੀ, ਨਹੀਂ ਚੱਲੇਗੀ। ਇਹਨਾਂ ਦੀ ਧੱਕੇਸ਼ਾਹੀ ਨਹੀਂ ਚੱਲੂਗੀ, ਨਹੀਂ ਚੱਲੂਗੀ। ਪੰਜਾਬ ਰੋਡਵੇਜ਼ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ, ਪੰਜਾਬ ਰੋਡਵੇਜ਼ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਪੰਜਾਬ ਰੋਡਵੇਜ਼ ਦੀ ਧੱਕੇਸ਼ਾਹੀ ਨਹੀਂ ਚੱਲੂਗੀ, ਨਹੀਂ ਚੱਲੂਗੀ, ਨਹੀਂ ਚੱਲੂਗੀ। ਇਹਨਾਂ ਦੀ ਅਫਸਰਸ਼ਾਹੀ ਨਹੀਂ ਚੱਲੂਗੀ, ਨਹੀਂ ਚੱਲੂਗੀ, ਨਹੀਂ ਚੱਲੂਗੀ। ਇਹ ਕਰਪਸ਼ਨ ਕਰਨਾ ਚਾਹਣ ਨਾ ਵੀ ਨਹੀਂ ਹੋਣ ਦੇਵਾਂਗੇ, ਨਹੀਂ ਹੋਣ ਦੇਵਾਂਗੇ। ਪੰਜਾਬ ਰੋਡਵੇਜ਼ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਪੀਟੀਆਈ ਪੰਜਾਬ ਰੋਡਵੇਜ਼ ਮੁਰਦਾਬਾਦ, ਮੁਰਦਾਬਾਦ।
ਲੈ ਲੂਗਾ ਨਾ ਮੈਂ।
ਮੈਂ ਪ੍ਰਦੀਪ ਕੁਮਾਰ ਜੀ।
ਪ੍ਰਦੀਪ ਕੁਮਾਰ ਜੀ, ਕਿਹੜੀ ਬੱਸ ਹੈ ਤੁਹਾਡੀ?
ਸਾਡੀ ਪ੍ਰੈਸ਼ਰ ਬੱਸ ਹੈ ਜੀ।
ਕਿੱਥੋਂ ਕਿੱਥੇ ਚੱਲਦੀ ਹੈ?
ਇਹ ਹੁਸ਼ਿਆਰਪੁਰ ਤੋਂ ਭੁੰਗਰ ਨਹੀਂ ਚੱਲਦੀ ਜੀ।
ਕਿੰਨੀਆਂ ਬੱਸਾਂ ਜੀ?
ਸਾਡੀਆਂ ਦੋ ਸਾਡੀਆਂ ਜੀ, ਪੰਜ ਸਾਡੇ ਨਾਲ ਹੋਰ ਜਿਹੜੇ ਸਹਿਮਤ ਆ ਸਾਡੇ ਨਾਲ।
ਜੀ ਠੀਕ ਹੈ ਜੀ।
ਇੱਕ ਆਪਰੇਟਰ ਆ, ਉਹ ਜਿਹੜਾ ਸਾਰਿਆਂ ਨਾਲ ਧੱਕੇਸ਼ਾਹੀ ਕਰੀ ਜਾਂਦਾ ਆ। ਉਹ ਜੀਐਮ ਰੋਡਵੇਜ, ਪੀਟੀਆਈ, ਉੱਥੇ ਆਰਟੀਏ ਦਫ਼ਤਰ ਨੂੰ ਗੁੰਮਰਾਹ ਕਰਕੇ ਸਾਡੇ ਸਾਰੇ ਟਾਈਮ ਟੇਬਲ ਪੱਟੇ ਪੱਟ ਕੇ ਆਪਣੀ ਮਰਜ਼ੀ ਨਾਲ ਆਪਣਾ ਟਾਈਮ ਟੇਬਲ ਸੂਦ ਕਰਦਾ, ਬਾਕੀਆਂ ਦਾ ਸਾਰਿਆਂ ਦਾ ਨੁਕਸਾਨ ਕਰਦਾ ਜੀ।
ਕਿੰਨੇ ਸਮੇਂ ਤੋਂ ਚੱਲਦੀਆਂ ਪਿਛਲੇ ਇਸ ਟਾਈਮ ਬੱਸਾਂ?
ਬੱਸਾਂ ਤਾਂ ਤਕਰੀਬਨ ਜੀ ਚੱਲ ਰਹੀਆਂ, ਇਹ ਵੀਹ ਸਾਲ ਤੋਂ ਪੁਰਾਣੀਆਂ ਚੱਲ ਰਹੀਆਂ ਜੀ।
ਓਕੇ।
ਉਹ ਟਾਈਮ ਟੇਬਲ ਜਿਹੜਾ ਪੁਰਾਣਾ ਸੀਗਾ, ਉਹਦੇ ਵਿੱਚ ਐਡਜਸਟ ਹੁੰਦੀਆਂ ਜਾਂਦੀਆਂ ਸੀਗੀਆਂ ਗੱਡੀਆਂ, ਤੇ ਹੁਣ ਵੀ ਉਹ ਇਦਾਂ ਹੀ ਹੋਇਆ ਸੀਗਾ। ਪਰ ਇੱਕ ਆਪਰੇਟਰ ਇਹੋ ਜਿਹਾ ਆਇਆ, ਉਹ ਮੈਂ ਤੁਹਾਨੂੰ ਦੱਸਦਾ, ਲਾਲਜੀਤ ਭੁੱਲਰ ਦੇ ਨਾਲ ਫੋਟੋ ਖਿਚਾ ਕੇ, ਉਹ ਉਹਦੀ ਫੋਟੋ ਸਾਰੇ ਪਾਸੇ ਦਿਖਾਲ ਕੇ, ਜਾਂ ਜਿੱਦਾਂ ਵੀ ਸਾਨੂੰ ਨਹੀਂ ਪਤਾ ਕਿੱਦਾਂ ਗੁੰਮਰਾਹ ਕਰਦਾ, ਜਾਂ ਉਹ ਪੈਸੇ ਦਿੰਦਾ ਜੀਐਮ ਨੂੰ ਜਾਂ ਟੀਟੀਆਈ ਨੂੰ ਪੈਸੇ ਦਿੰਦਾ ਆ, ਸਾਨੂੰ ਨਹੀਂ ਪਤਾ, ਸਾਨੂੰ ਤਾਂ ਪੁੱਛਦਾ ਹੀ ਕੋਈ ਨਹੀਂ।
ਪ੍ਰਾਈਵੇਟ ਬੰਦਾ ਕੀ?
ਪ੍ਰਾਈਵੇਟ ਹੀ ਬੰਦਾ ਹੈ ਜੀ।
ਕੀ ਨਾਮ ਬੰਦੇ ਦਾ?
ਗੁਰਨਾਮ ਸਿੰਘ ਜੀ।
ਕੀ ਉਹ ਕੰਮ ਕੀ ਕਰਦਾ?
ਉਹ ਅਹ, ਟਰਾਂਸਪੋਰਟ ਮਹਿਕਮੇ ਦੇ ਵਿੱਚ ਏਜੰਟ ਹੀ ਕਰਦਾ ਜੀ।
ਇਸ ਕਰਕੇ ਪਹੁੰਚ ਬਹੁਤ ਆ ਹਾਂਜੀ।
ਉਹਦੀ ਉੱਥੇ ਸਾ- ਸਾਰੇ ਉਹਦੀ ਸੁਣਦੇ ਆ।
ਹਾਂਜੀ।
ਸਾਨੂੰ ਕੋਈ ਸਾਨੂੰ ਤਾਂ ਨਾ ਜਿੱਦਾਂ ਭੇਡਾਂ ਬੱਕਰੀਆਂ ਵਾਂਗੂ ਰੱਖਿਆ ਆ। ਸਾਨੂੰ ਟਾਈਮ ਟੇਬਲ ਦੇ ਵਿੱਚ ਆਪੇ ਜਿੱਥੇ ਕਰਦੇ ਆ, ਗਾਂਹ ਕਰਦੇ, ਪਛਾਂ ਕਰਦੇ। ਸਾਡਾ ਦੋ ਸਾਲ ਤੋਂ ਇੰਨਾ ਨੁਕਸਾਨ ਕੀਤਾ ਵੀ ਜਿਹਦਾ ਹੱਦ ਹਿਸਾਬ ਕੋਈ ਨਹੀਂ।
ਜਦੋਂ ਟਾਈਮ ਟੇਬਲ ਬਣਾਉਂਦੇ ਆ, ਤੁਹਾਨੂੰ ਬੁਲਾਉਂਦੇ ਆ, ਉੱਥੇ ਸੱਦਦੇ ਆ?
ਬਲ- ਐਤਕੀ ਤਾਂ ਬਿਲਕੁਲ ਹੀ ਸੱਦਿਆ ਹੀ ਨਹੀਂ ਜੀ। ਆ ਟਾਈਮ ਟੇਬਲ ਆਪ ਹੀ ਉਹ ਇੱਕ ਗੱਡੀ ਦਾ ਕੋਈ ਗੇੜਾ ਘੱਟ ਸੀਗਾ ਜਾਂ ਕੁਛ ਸੀਗਾ, ਉਹਦਾ ਵੀ ਇੱਕ ਦੋ ਦਿਨ ਦੇ ਵਿੱਚ ਗੇੜਾ ਹੋ ਜਾਣਾ। ਉਹ ਤਾਂ ਉਹ ਆਪ ਹੀ ਕੱਢ ਕੇ ਬ- ਉਹ ਇੱਕੋ ਹੀ ਬੰਦੇ ਦਾ ਫਾਇਦਾ ਕਰਨਾ ਚਾਹੁੰਦੇ ਆ, ਬਾਕੀਆਂ ਨੂੰ ਤਾਂ ਸਾਰਿਆਂ ਨੂੰ ਸਿੱਟਿਆ ਇੱਕ ਪਾਸੇ।
ਕੀ ਮੰਗ ਕੀ ਕਰਦੇ ਆ?
ਮੰਗ ਇਹੀ ਕਰਦੇ ਵੀ ਸਾਡਾ ਜਿਹੜਾ ਟਾਈਮ ਟੇਬਲ ਆ, ਸਾਡੀ ਮਰਜ਼ੀ ਦੇ ਨਾਲ ਬਣਨਾ ਚਾਹੀਦਾ। ਜਿਹੜੇ ਇੱਕ ਪਾਸੇ ਸਾਰੇ ਸਹਿਮਤ ਆ, ਉਹ ਬਣਨਾ ਚਾਹੀਦਾ, ਨਾ ਕਿ ਇੱਕ ਟ੍ਰੈਫਿਕ ਏਜੰਟ ਵਾਂਗੂ ਉਹਦੇ ਮ- ਉਹਦੇ ਮ- ਮ- ਮਰਜ਼ੀ ਦੇ ਨਾਲ ਨਹੀਂ ਬਣਨਾ ਚਾਹੀਦਾ।
ਉਹਦੀ ਕਿਹੜੀ ਗੱਡੀ ਚੱਲਦੀ ਹੈ?
ਉਹਦੀ ਇੱਕ ਜਲਦੀ ਗੁਰੂ ਕਿਰਪਾ।
ਕਿਹੜੀ ਟ੍ਰਾਂਸਪੋਰਟ? ਕਿਰਪਾ ਟਰਾਂਸਪੋਰਟ?
ਹਾਂਜੀ, ਗੁਰੂ ਕਿਰਪਾ ਜੀ।
ਉਹ ਵੀ ਭੁੰਗਰ ਨਹੀਂ ਚੱਲਦੀ ਹੈ?
ਭੁੰਗ ਨਹੀਂ ਚੱਲਦੀ ਜੀ।
ਕਾਗਜ਼ ਪੱਤਰ ਉਹਦੇ ਪੂਰੇ ਚੈੱਕ ਕਰਾਏ ਜੀ ਸਾਰੇ ਗੱਡੀਆਂ ਦੇ?
ਕਾਗਜ਼ ਪੱਤਰ ਪੂਰੇ, ਕਾਗਜ਼ ਪੱਤਰ ਸਾਰਿਆਂ ਦੇ ਪੂਰੇ ਆ ਜੀ। ਹਾਂਜੀ।
ਤੇ ਪਿੱਛੇ ਹੋ ਰਹੀ ਸੀ ਨਾ, ਗੱਡੀਆਂ ਦੇ ਕਾਗਜ਼ ਪੱਤਰ ਪੂਰੇ ਨਹੀਂ, ਪ੍ਰੋਬਲਮ ਆ ਰਹੀ ਸੀ ਜੀ।
ਤੇ ਆ ਉਹ ਸੀਗੇ ਕੁਛ ਜ- ਉਹ ਉਹ- ਉਹਦੀ ਵੀ ਤੁਹਾਨੂੰ ਦੱਸਦਾ ਵੀ ਰੋਡਵੇਜ਼ ਜਿੰਨੀਆਂ ਚੱਲਦੀਆਂ, ਤੁਸੀਂ ਆ ਪਾਓ ਪਰਿਵਹਨ ਤੇ, ਅੱਧੀਆਂ ਗੱਡੀਆਂ ਦੇ ਕਾਗਜ਼ ਨਹੀਂ ਹੋਣੇ। ਜੀਐਮ ਸਾਹਿਬ ਜਿਹੜੀ ਗੱਡੀ ਦੇ ਉੱਤੇ ਚੜ੍ਹ ਕੇ ਆਉਂਦੇ ਨਾ ਇੱਥੇ ਸਾਡੀਆਂ ਗੱਡੀਆਂ ਦੇ ਚਲਾਨ ਕਰਨ, ਉਹਦੀ ਇੰਸ਼ੋਰੈਂਸ ਹੈ ਨਹੀਂ, ਪੋਲੂਸ਼ਨ ਹੈ ਨਹੀਂ ਉਹਦਾ। ਆ ਜਿਹੜੀ ਇੱਥੇ ਸਾਡੇ ਟਾਈਮ ਟੇਬਲ ਦੇ ਵਿੱਚ ਗੱਡੀ ਪਾਈ ਉਹ ਆ, ਉਹ ਕੰਡਮ ਗੱਡੀ ਕਰ ਦਿੱਤੀ। ਉਹ ਕੰਡਮ ਗੱਡੀ ਦੇ ਟਾਈਮ ਟੇਬਲ ਦੇ ਵਿੱਚ ਟਾਈਮ ਪਾਏ ਗਏ ਆ, ਤਾਂ ਸਾਡੇ ਜਿਹੜੇ ਆ ਸਾਡੇ ਧੱਕੇਸ਼ਾਹੀ ਨਾਲ ਐਵੇਂ ਕਦੋਂ ਇੱਧਰ ਸੜ ਦਿੱਤਾ, ਕਿਸੇ ਨੂੰ ਇੱਧਰ ਸੜ ਦਿੱਤਾ ਜੀ।
ਸਵਾਰੀਆਂ ਕਿੰਨੀਆਂ ਕੁ ਖਰਾਬ ਹੁੰਦੀਆਂ ਇਹਦੇ ਵਿੱਚ?
ਸਵਾਰੀਆਂ ਰੋਜ਼ ਨਵਾਂ ਦਾ ਟਾਈਮ ਟੇਬਲ ਬਣ ਜਾਂਦਾ ਜੀ। ਅਸੀਂ ਤਾਂ ਦੱਸਦੇ ਰਹੇ ਆਹ ਹੁਣ ਅੱਜ ਤਾਂ ਅਮ, ਤੁਹਾਡੇ ਡਰ ਦੇ ਨਾਲ ਨਹੀਂ ਸ਼ਾਇਦ ਆਏ। ਆ ਦੋ ਮਹੀਨੇ ਹੋ ਗਏ, ਆਪਣਾ ਟਾਈਮ ਟੇਬਲ ਬਣਾ ਕੇ ਲੈ ਆਏ ਆ ਉਹ। ਸਾਨੂੰ ਇੱਕ ਆਪਰੇਟਰ ਨੂੰ ਸੱਦਿਆ, ਅੰਦਰ ਫੋਟੋ ਖਿਚਾਤੀ ਵੀ ਆਹ ਦੇਖੋ ਜੀ, ਕੱਲ੍ਹ ਨੂੰ ਇੱਥੇ ਚੱਲਣਾ। ਉਹਦੇ ਕਰਕੇ ਅਸੀਂ ਤੁਹਾਡਾ ਸਹਾਰਾ ਲਿਆ।
ਟਾਈਮ ਟੇਬਲ ਕਿੰਨਾ ਫਰਕ ਪਾਇਆ ਗਿਆ ਹੈ?
ਟਾਈਮ ਟੇਬਲ ਜੀ ਵੀਹ ਮਿੰਟ ਉਹ ਚੱਕਦੇ, ਸਾਡੇ ਪਚਵੰਜਾ ਮਿੰਟ ਉਹ ਤੋਂ ਭੁੰਗਰ ਨਹੀਂ ਗੱਡੀ ਪਹੁੰਚ ਨਹੀਂ ਬਣਦੀ। ਅਸੀਂ ਹੁਣ ਐਕਸੀਡੈਂਟ ਕਰਕੇ ਲੋਕਾਂ ਦੇ ਉੱਤੇ ਥੋੜ੍ਹਾ ਚਾੜਨੀ ਗੱਡੀ ਜੀ। ਠੀਕ ਹੈ ਜੀ।
ਠੀਕ ਹੈ ਜੀ।
ਤੇ ਸਾਨੂੰ ਮਤਲਬ ਉਹ ਇਨਸਾਫ ਦਵਾਇਆ ਜਾਵੇ। ਉਹ ਸਿਰਫ ਇੱਕ ਆਪਰੇਟਰ ਦਾ ਫਾਇਦਾ ਕਰਨ ਲਈ ਨਾ ਜੀਐਮ ਪੰਜਾਬ ਰੋਡ, ਸਾਨੂੰ ਤਾਂ ਇਹਦੇ ਵਿੱਚ ਕਰਪਸ਼ਨ ਦਾ ਮਾਮਲਾ ਲੱਗਦਾ ਜੀ ਸਿੱਧਾ ਹੀ।
ਠੀਕ।